ਮੇਰਾ ਨਾਮ ਵਿਕਰਮਜੀਤ ਸਿੰਘ, ਮੈਂ ਅਰਨੋ ਪਿੰਡ ਤੋਂ ਰਹਿਣ ਵਾਲਾ ਹਾਂ। ਮੈਂ ਇੱਥੇ ਆਮ ਆਦਮੀ ਕਲੀਨਿਕ ਕਾਦਰਾਬਾਦ ਵਿੱਚ ਐਜ਼ ਅ ਫਾਰਮੇਸੀ ਆਫੀਸਰ ਲੋਕਾਂ ਦੀ ਸੇਵਾ ਕਰ ਰਿਹਾ ਹਾਂ। ਮੈਂ ਆਪਣੀ ਪੜ੍ਹਾਈ ਗੌਰਮੈਂਟ ਮੈਡੀਕਲ ਕਾਲਜ ਪਟਿਆਲਾ ਤੋਂ ਪੂਰੀ ਕਰਨ ਤੋਂ ਬਾਅਦ, ਸਰਕਾਰ ਦੀਆਂ ਹਦਾਇਤਾਂ ਅਤੇ ਉਹਨਾਂ ਦੀਆਂ ਸ਼ਰਤਾਂ ਪੂਰੀਆਂ ਕਰਨ ਤੋਂ ਬਾਅਦ ਇੱਥੇ ਮੈਨੂੰ ਪੰਜਾਬ ਸਰਕਾਰ ਅਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਮੈਨੂੰ ਬਿਨਾਂ ਕਿਸੇ ਸਿਫਾਰਿਸ਼ ਅਤੇ ਰਿਸ਼ਵਤ ਤੋਂ ਇਹ ਨੌਕਰੀ ਦਿੱਤੀ। ਮੈਂ ਉਹਨਾਂ ਦਾ ਇਸ ਲਈ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਮੇਰਾ ਨਾਮ ਰਾਜਵਿੰਦਰ ਕੌਰ ਹੈ, ਮੈਂ ਪਾਤੜਾਂ ਦੀ ਰਹਿਣ ਵਾਲੀ ਹਾਂ। ਸਿਵਲ ਹਸਪੀਟਲ ਸੰਗਰੂਰ ਤੋਂ ਨਰਸਿੰਗ ਕੀਤੀ ਤੇ ਪਹਿਲਾਂ ਮੈਂ ਪ੍ਰਾਈਵੇਟ ਜੌਬ ਕਰਦੀ ਸੀ ਤੇ ਫਿਰ ਮੈਨੂੰ ਪਤਾ ਲੱਗਿਆ ਕਿ ਆਮ ਆਦਮੀ ਕਲੀਨਿਕ ਦੇ ਵਿੱਚ ਪੋਸਟਾਂ ਨਿਕਲੀਆਂ ਨੇ। ਫਿਰ ਮੈਂ ਪੋਸਟ ਅਪਲਾਈ ਕੀਤੀ ਤੇ ਉਸ ਪੋਸਟ ਦੇ ਵਿੱਚ ਮੇਰਾ ਨੰਬਰ ਆ ਗਿਆ, ਬਿਨਾਂ ਕਿਸੇ ਸਿਫਾਰਿਸ਼ ਤੋਂ ਮੈਰਿਟ ਲਿਸਟ ਦੇ ਵਿੱਚ ਨਾਮ ਆ ਗਿਆ ਤੇ ਫਿਰ ਮੇਰੀ ਪਿੰਡ ਕਾਦਰਾਬਾਦ ਦੇ ਵਿੱਚ ਡਿਊਟੀ ਲੱਗੀ। ਜਿੱਦਾਂ ਬਹੁਤ ਸਾਰੀਆਂ ਬਿਮਾਰੀਆਂ ਦੇ ਨਾਲ, ਜਿੱਦਾਂ ਬੀਪੀ, ਸ਼ੂਗਰ, ਥਾਇਰਾਇਡ, ਕਾਫੀ ਕਾਫੀ ਲੰਮੇ ਸਮੇਂ ਤੋਂ ਬਿਮਾਰੀਆਂ ਸੀ, ਨਹੀਂ ਠੀਕ ਹੋ ਰਹੀਆਂ ਸੀ ਤੇ ਇੱਥੇ ਆ ਕੇ ਉਹ ਕਹਿੰਦੇ ਹਨ ਕਿ ਸਾਡੀਆਂ ਬਿਮਾਰੀਆਂ ਨੇ ਜੋ ਹਾਫ ਤੋਂ ਜ਼ਿਆਦਾ ਹੀ ਠੀਕ ਹੋ ਚੁੱਕੀਆਂ ਨੇ ਤੇ ਦਵਾਈਆਂ ਬਹੁਤ ਵਧੀਆ ਨੇ ਤੇ ਬਹੁਤ ਵਧੀਆ ਰਿਜ਼ਲਟ ਹੈ।
ਆਮ ਆਦਮੀ ਕਲੀਨਿਕ ਵਿੱਚ 80 ਦਵਾਈਆਂ ਮੌਜੂਦ ਹਨ, ਜੋ ਕਿ ਹਰ ਇੱਕ ਮਰੀਜ਼ ਨੂੰ ਬਿਨਾਂ ਪੈਸਿਆਂ ਤੋਂ ਦਿੱਤੀਆਂ ਜਾਂਦੀਆਂ ਹਨ। ਮੇਰੇ ਕੋਲ ਲਗਭਗ ਇੱਕ ਮਹੀਨੇ ਦਾ ਸਟਾਕ ਅਵੇਲੇਬਲ ਹੁੰਦਾ ਹੈ। ਜੇਕਰ ਮੇਰੇ ਕੋਲ ਦਵਾਈਆਂ ਖਤਮ ਹੁੰਦੀਆਂ ਹਨ ਤਾਂ ਮੈਂ ਔਨਲਾਈਨ ਇੰਡੈਂਟ ਜਨਰੇਟ ਕਰਦਾ ਹਾਂ, ਜੋ ਕਿ ਮੇਰੇ ਚੀਫ ਫਾਰਮਾਸਿਸਟ ਜੀ ਕੋਲ ਜਾਂਦਾ ਹੈ। ਉੱਥੋਂ ਮੈਨੂੰ ਦੁਬਾਰਾ ਕਲੀਨਿਕ ਲਈ ਦਵਾਈਆਂ ਮਿਲ ਜਾਂਦੀਆਂ ਹਨ। ਇਹ ਕਲੀਨਿਕ ਖੁੱਲ੍ਹਣ ਨਾਲ ਆਸ-ਪਾਸ ਦੇ ਇਲਾਕੇ ਵਿੱਚ ਮਰੀਜ਼ਾਂ ਨੂੰ ਬਹੁਤ ਸਹਾਇਤਾ ਮਿਲ ਰਹੀ ਹੈ। ਮੈਂ ਪੰਜਾਬ ਸਰਕਾਰ ਅਤੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਉਹਨਾਂ ਦੀ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ।